ਪੁਨਰ ਸੁਰਜੀਤ Akali Dal, ਜਿਸ ਨੂੰ ਅੱਜ ਸੁਖਬੀਰ ਸਿੰਘ ਬਾਦਲ ਨੇ ਪਛਾੜ ਦਿੱਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਖਬੀਰ ਸਿੰਘ ਬਾਦਲ ਨੇ ਵੱਡੇ ਫਰਕ ਨਾਲ ਹਰਾਇਆ ਹੈ, ਜੋ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਪਹਿਲੀ ਵਾਰ ਇਸ ਚੋਣ ਦੇ ਵਿੱਚ ਹਿੱਸਾ ਲਿਆ ਗਿਆ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਉਮੀਦਵਾਰ ਖੜ੍ਹਾ ਕੀਤਾ ਸੀ ਔਰ ਇਸ ਚੋਣ ਦੇ ਵਿੱਚ ਅੱਜ ਵੱਡੀ ਹਾਰ ਹੋਈ ਹੈ, ਜਿਸ ਨੂੰ ਲੈ ਕੇ ਬਾਦਲ ਖੇਮੇ ਦੇ ਵਿੱਚ ਵੱਡੀ ਖੁਸ਼ੀ ਦੇਖੀ ਜਾ ਰਹੀ ਹੈ। ਬਾਦਲ ਖੇਮੇ ਨੇ ਕਿਹਾ ਕਿ ਸੁਖਬੀਰ ਬਾਦਲ ਨਾਲ ਜੋ ਪੰਗਾ ਲੈਣ ਵਾਲਾ ਗਿਆਨੀ ਹਰਪ੍ਰੀਤ ਸਿੰਘ, ਉਸ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ। ਜੋ ਗਿਆਨੀ ਹਰਪ੍ਰੀਤ ਸਿੰਘ ਅੱਜ ਪਹਿਲੀ ਚੋਣ ਹਾਰੇ ਨੇ, ਜਿਸ ਨੂੰ ਲੈ ਕੇ Akali Dal ਬਾਦਲ ਦੇ ਖੇਮੇ ਵਿੱਚ ਬਹੁਤ ਵੱਡੀ ਖੁਸ਼ੀ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ Akali Dal ਬਾਦਲ, ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਬਹੁਤ ਹੀ ਵੱਡੇ ਸਿਆਸੀ ਦਾਅ ਪੇਚ ਖੇਡਣ ਵਾਲੇ ਮੰਨੇ ਜਾਂਦੇ ਨੇ, ਅੱਜ ਉਹਨਾਂ ਨੇ ਨਵੇਂ-ਨਵੇਂ ਰਾਜਨੀਤੀ ਵਿੱਚ ਉਤਰੇ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਪਹਿਲਾ ਵੱਡਾ ਝਟਕਾ ਦਿੱਤਾ ਹੈ। ਪਹਿਲੀ ਚੋਣ ਦੇ ਵਿੱਚ ਹੀ ਉਹਨਾਂ ਨੂੰ ਵੱਡੇ ਫਰਕ ਨਾਲ ਹਰਾ ਦਿੱਤਾ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ ਸੀ, ਜਿਸ ਵਿੱਚ ਪ੍ਰਧਾਨ ਦੀ ਚੋਣ ਅੱਜ ਕੀਤੀ ਜਾਣੀ ਸੀ। ਸੋ ਇਸ ਪ੍ਰਧਾਨ ਦੀ ਚੋਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਖੇਮੇ ਵੱਲੋਂ ਪੁਨਰ ਸੁਰਜੀਤ Akali Dal ਵੱਲੋਂ ਆਪਣਾ ਉਮੀਦਵਾਰ ਖੜ੍ਹਾ ਕੀਤਾ ਗਿਆ, ਜੋ ਕਿ ਮਿੱਠੂ ਸਿੰਘ ਕਾਹਨੇਕੇ ਨੂੰ ਉਮੀਦਵਾਰ ਬਣਾਇਆ ਗਿਆ। ਔਰ ਦੂਸਰੇ ਪਾਸੇ Akali Dal ਬਾਦਲ ਨੇ ਉਹੀ ਆਪਣਾ ਪੁਰਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਜੋ ਅੱਜ ਚਾਰ ਵਾਰ ਪਹਿਲਾਂ ਪ੍ਰਧਾਨ ਚੁਣਿਆ ਜਾ ਚੁੱਕਿਆ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਉਮੀਦਵਾਰ ਐਲਾਨਿਆ ਸੀ। ਦੋਨਾਂ ਦੇ ਵਿੱਚ ਜੋ ਅੱਜ VOTING ਨੂੰ ਲੈ ਕੇ, ਇਸ ਚੋਣ ਦੇ ਅਹੁਦੇ ਨੂੰ ਲੈ ਕੇ ਚੋਣ ਹੋਈ, VOTING ਹੋਈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਧੜੇ ਦਾ ਉਮੀਦਵਾਰ ਗਿਆਨੀ ਹਰਪ੍ਰੀਤ ਸਿੰਘ, ਜਿਸ ਨੂੰ ਵੱਡੇ ਫਰਕ ਨਾਲ ਜੋ ਵੋਟ ਮਿਲੀ ਤੇ ਉਹਨਾਂ ਨੇ ਆਪਣੇ ਵਿਰੋਧੀ ਉਮੀਦਵਾਰ ਮਿੱਠੂ ਸਿੰਘ ਕਾਹਨਕੇ ਨੂੰ ਹਰਾ ਦਿੱਤਾ, ਜੋ ਕਿ ਪੁਨਰ ਸੁਰਜੀਤ Akali Dal ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਵੱਡਾ ਝਟਕਾ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਪਹਿਲੀ ਚੋਣ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੜੀ ਹੈ, ਜਿਸ ਵਿੱਚ ਉਹਨਾਂ ਦਾ ਉਮੀਦਵਾਰ ਵੱਡੇ ਫਰਕ ਨਾਲ ਹਾਰਿਆ ਹੈ। ਸੋ ਸੰਭਾਵਿਤ ਉਮੀਦਵਾਰ ਜੋ ਸ਼੍ਰੋਮਣੀ ਕਮੇਟੀ ਮੈਂਬਰ ਸੀ ਮਿੱਠੂ ਸਿੰਘ ਕਾਹਨਕੇ, ਪੁਨਰ ਸੁਰਜੀਤ Akali Dal ਦਾ ਬਹੁਤ ਹੀ ਲਾਗਲਾ ਤੇ ਬਹੁਤ ਹੀ ਨਜ਼ਦੀਕ ਇਹ ਮੈਂਬਰ ਸੀ, ਜਿਸ ਨੂੰ ਉਮੀਦਵਾਰ ਬਣਾਇਆ ਗਿਆ ਸੀ ਪੁਨਰ ਸੁਰਜੀਤ Akali Dal ਵੱਲੋਂ, ਜਿਸ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਯਾਲੀ, ਇਹਨਾਂ ਸਾਰਿਆਂ ਨੇ ਇਸ ਉਮੀਦਵਾਰ ਦੇ ਨਾਮ ਉੱਤੇ ਮੋਹਰ ਲਾਈ ਸੀ। ਔਰ ਜਿਵੇਂ ਹੀ ਅੱਜ 12 ਵਜੇ ਆਮ ਇਜਲਾਸ ਬੁਲਾਇਆ ਗਿਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਤਾਂ ਉਸ ਸਮੇਂ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਸ ਨੂੰ Akali Dal ਬਾਦਲ ਖੇਮੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀ, ਔਰ ਜਦੋਂ ਹੱਥ ਖੜ੍ਹੇ ਕਰਾ ਕੇ ਐਡਵੋਕੇਟ ਧਾਮੀ ਦੇ ਹੱਕ ਵਿੱਚ ਵੋਟ ਪਵਾਈ ਗਈ ਤਾਂ ਬਹੁਤ ਸਾਰੇ ਹੱਥ ਜਿਹੜੇ ਖੜ੍ਹੇ ਹੋ ਗਏ ਐਡਵੋਕੇਟ ਧਾਮੀ ਦੇ ਹੱਕ ਦੇ ਵਿੱਚ, ਪਰ ਇਸ ਦਾ ਵਿਰੋਧ ਕੀਤਾ ਗਿਆ ਪੁਨਰ ਸੁਰਜੀਤ Akali Dal ਵੱਲੋਂ ਤੇ ਫਿਰ ਬੈਲਟ ਪੇਪਰ ਰਾਹੀਂ VOTING ਕਰਵਾਈ ਗਈ। ਬੈਲਟ ਪੇਪਰ ਰਾਹੀਂ VOTING ਹੁੰਦੀ ਹੈ ਤਾਂ ਐਡਵੋਕੇਟ ਧਾਮੀ, ਜਿਸ ਨੇ ਵੱਡੇ ਫਰਕ ਨਾਲ ਇਹ ਚੋਣ ਜਿੱਤੀ ਹੈ, ਜਿਸ ਤੋਂ ਬਾਅਦ ਮਿੱਠੂ ਸਿੰਘ ਕਾਨਕੇ ਨੂੰ ਬਹੁਤ ਵੱਡਾ ਝਟਕਾ ਲੱਗਾ। ਮਿੱਠੂ ਸਿੰਘ ਕਾਨਕੇ ਨੂੰ ਸਿਰਫ 18 ਵੋਟ ਹੀ ਮਿਲੇ ਨੇ, ਜੋ ਟੋਟਲ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ, ਜਿਸ ਵਿੱਚ ਐਡਵੋਕੇਟ ਧਾਮੀ ਦੇ ਹੱਕ ਵਿੱਚ ਲਗਭਗ 4/3 ਵੋਟ ਜਿਹੜੇ ਤੇ ਉਹਨਾਂ ਨੂੰ ਪਾਏ ਗਏ ਨੇ ਐਡਵੋਕੇਟ ਧਾਮੀ ਨੂੰ। ਸੋ ਐਡਵੋਕੇਟ ਧਾਮੀ ਨੂੰ ਜੋ ਕੁੱਲ 148 ਮੈਂਬਰਾਂ ਦੇ ਵਿੱਚੋਂ ਲਗਭਗ 18 ਵੋਟ ਜਿਹੜੇ ਘੱਟ ਕਰਕੇ ਬਾਕੀ ਸਾਰੇ ਦੇ ਸਾਰੇ ਵੋਟ ਐਡਵੋਕੇਟ ਧਾਮੀ ਨੂੰ ਪਏ ਨੇ, ਜਿਸ ਨੂੰ ਲੈ ਕੇ ਕਿ ਸੁਖਬੀਰ ਸਿੰਘ ਬਾਦਲ ਨੇ ਅੱਜ ਪਹਿਲੀ ਚੋਣ ਗਿਆਨੀ ਹਰਪ੍ਰੀਤ ਸਿੰਘ ਨੂੰ ਹਰਾਈ ਹੈ। ਗਿਆਨੀ ਹਰਪ੍ਰੀਤ ਸਿੰਘ ਸਿੱਧਾ ਸਿੱਧਾ ਉਹਨਾਂ ਦਾ ਉਮੀਦਵਾਰ ਸੀ ਔਰ ਉਹਨਾਂ ਦੇ ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਵੱਡਾ ਸਿਆਸੀ ਜੰਗ ਹੈ ਉਹਨਾਂ ਦੀ ਛਿੜੀ ਹੋਈ। ਜਿਸ ਦਿਨ ਉਹਨਾਂ ਨੇ ਪ੍ਰਧਾਨ ਦੇ ਅਹੁਦੇ ਦੀ ਚੋਣ ਸੰਭਾਲੀ ਸੀ, ਪ੍ਰਧਾਨ ਬਣੇ ਸੀ, ਉਦੋਂ ਉਸੇ ਦਿਨ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਤੰਜ ਕੱਸੇ ਸੀ। ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਬਹੁਤ ਜ਼ਿਆਦਾ ਨਿੰਦਿਆ ਸੀ, ਜਿਸ ਨੂੰ ਲੈ ਕੇ ਅੱਜ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਵੋਟਾਂ ਦੇ ਫਰਕ ਨਾਲ ਹਰਾਇਆ, ਜੋ ਪਹਿਲੀ ਚੋਣ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਵੱਡਾ ਝਟਕਾ ਲੱਗਿਆ ਹੈ।